ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤੀ ਦੀ ਮੁਹਿੰਮ ਦੇ ਵਿੱਚ ਅੱਜ ਇੱਕ ਵੱਖਰਾ ਕਦਮ ਅੱਗੇ ਵੱਧ ਕੇ ਵੇਖਿਆ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ, ਕਹਿਣ ਦਾ ਭਾਵ ਕਿ ਬਾਗੀ ਖੇਮੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਸੁਧਾਰ ਧਿਰ ਦਾ ਜਿਹੜਾ ਖੇਮਾ ਸੀ, ਪੰਜ ਮੈਂਬਰੀ ਦੀ ਜਿਹੜੀ ਕਮੇਟੀ ਪਿਛਲੇ ਸਮੇਂ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਹੁੰਦੀ ਹੈ, ਉਹਦੇ ਵੱਲੋਂ ਇੱਕ ਪੋਰਟਲ ਜਾਰੀ ਕਰ ਦਿੱਤਾ ਜਾਂਦਾ ਹੈ ਕਿ ਦੁਨੀਆ ਭਰ 'ਚ ਬੈਠੇ ਜਿਹੜੇ ਪੰਜਾਬੀ ਨੇ, ਸਿੱਖ ਨੇ, ਉਹ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਸਕਣ। ਦੂਜੇ ਬੰਨੇ ਸ਼੍ਰੋਮਣੀ ਅਕਾਲੀ ਦਲ ਦੇ ਹੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀਆਂ ਪਿਛਲੇ ਸਮੇਂ ਤੋਂ ਸਰਗਰਮੀਆਂ ਠੱਪ ਨੇ। ਉਹ ਕਿਹੜੇ ਦੇਸ਼ 'ਚ ਨੇ? ਕੀ ਵਿਦੇਸ਼ ਫੇਰੀ ਉੱਤੇ ਨੇ? ਪਿਛਲੇ ਸਮੇਂ ਤੋਂ ਉਹਨਾਂ ਦੀਆਂ ਵਿਦੇਸ਼ ਫੇਰੀਆਂ ਵੇਖਣ ਨੂੰ ਮਿਲੀਆਂ। ਇੰਨੀ ਦਿਨੀ ਉਹ ਕਿਸ ਮਾਹੌਲ ਦੇ ਵਿੱਚ ਨੇ? ਭਾਰਤੀ ਜਨਤਾ ਪਾਰਟੀ ਦੀ ਗੱਲ ਕਰ ਲਈਏ ਤਾਂ ਸੁਨੀਲ ਜਾਖੜ ਮੁੜ ਸਰਗਰਮ ਹੁੰਦੇ ਵਿਖਾਈ ਦੇ ਰਹੇ। ਅੱਜ ਉਹ ਮਜੀਠਾ ਸ਼ਰਾਬ ਕਾਂਡ ਦੇ ਮਾਮਲੇ ਦੇ ਵਿੱਚ Punjab ਦੇ ਗਵਰਨਰ ਨੂੰ ਵਫਦ ਦੀ ਜਿਹੜਾ ਇੱਕ ਨਾਲ ਲਿਜਾ ਕੇ ਉਹ ਮਿਲਿਆ। ਖੈਰ, ਇਸ ਸਾਰੇ ਅੱਜ ਦੇ ਮਾਹੌਲ ਦੇ ਇਰਦ ਗਿਰਦ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦਿਆਂ ਇੱਕ ਚਰਚਾ ਵਿੱਚੋਂ ਬਾਹਰ ਆਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀਆਂ ਸਰਗਰਮੀਆਂ ਪਿਛਲੇ ਸਮੇਂ ਤੋਂ ਠੱਪ ਨੇ, ਫਿਜ਼ੀਕਲੀ ਸਰਗਰਮੀਆਂ, ਹਾਲਾਂਕਿ ਉਹਨਾਂ ਦੇ ਬਿਆਨ, ਉਹਨਾਂ ਦੇ tweet social media, social sites ਉੱਤੇ ਆਉਂਦੇ ਹੈ, ਅੱਜ ਵੀ ਆਇਆ। ਖੈਰ, ਪਰੰਤੂ ਫਿਜ਼ੀਕਲ ਸਰਗਰਮੀਆਂ ਪੱਖੋਂ ਉਹ ਪਿਛਲੇ ਸਮੇਂ ਤੋਂ ਗਾਇਬ ਨੇ। ਪਿਛਲੇ ਸਮੇਂ ਉਹਨਾਂ ਦੇ ਇੱਕ ਦੋ ਫੇਰੀਆਂ ਦੇ ਜਿਹੜੇ ਮਾਮਲੇ ਸਾਹਮਣੇ ਆਏ ਵਿਦੇਸ਼ਾਂ ਤੋਂ, ਕੀ ਹੁਣ ਇੰਨੀ ਦਿਨੀ ਉਹ ਵਿਦੇਸ਼ ਦੇ ਵਿੱਚ ਨੇ ਜਾਂ ਭਾਰਤ ਇੰਡੀਆ ਦੇ ਵਿੱਚ? ਖੈਰ, ਦੂਜੇ ਬੰਨੇ ਮੁੜ ਸੁਰਜੀਤੀ ਦੀ ਜਿਹੜਾ ਪਲਾਂਘ ਪੁੱਟੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੀ ਵੱਖਰੀ ਧਿਰ ਬਾਗੀ ਖੇਮਾ, ਪੰਜ ਮੈਂਬਰੀ ਕਮੇਟੀ ਵੱਲੋਂ ਅੱਜ ਚੰਡੀਗੜ੍ਹ ਇੱਕ ਅਹਿਮ ਪ੍ਰੈਸ ਕਾਨਫਰੰਸ ਕਰ ਕੀਤੀ ਜਾਂਦੀ ਹੈ, ਜਿਹਦੇ ਵਿੱਚ ਇੱਕ ਪੋਰਟਲ ਜਾਰੀ ਕੀਤਾ ਜਾਂਦਾ ਹੈ ਐਨ ਆਰ ਦੀ ਭਰਤੀ ਲਈ ਦੁਨੀਆ ਭਰ 'ਚ ਬੈਠੇ ਜਿਹੜੇ ਸਿੱਖ ਪੰਜਾਬੀ ਨੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣ ਸਕਣ, ਮੈਂਬਰ ਬਣ ਸਕਣ। ਪਰ ਇੱਕ ਜਿਹੜਾ ਸਵਾਲ ਵਿੱਚੋਂ ਉਪਜ ਕੇ ਸਾਹਮਣੇ ਆਉਂਦਾ ਹੈ ਕਿ ਕੀ ਇਹ ਸਾਰੀ ਭਰਤੀ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਜਿਹੜੀ ਆਪਣੇ ਆਪ ਨੂੰ ਇਹ ਦਾਅਵਾ ਕਰਦੀ ਹੈ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਨਿਰਦੇਸ਼ ਉੱਤੇ ਕੰਮ ਕਰ ਰਹੀ ਹੈ, ਪੰਜ ਮੈਂਬਰੀ ਕਮੇਟੀ ਕੱਲ੍ਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਕੀਤੀ ਗਈ ਹੈ, ਕਿ ਜਿੰਨੀ ਭਰਤੀ ਹੋਏਗੀ ਹੁਣ ਤੱਕ ਜਾਂ ਜਿੰਨੀ ਲੱਖਾਂ ਦੇ ਵਿੱਚ ਉਹ ਦਾਅਵਾ ਕਰਦੇ ਨੇ, ਸਾਰੇ ਦੀ ਸਾਰੀ ਭਰਤੀ ਭਰਤੀ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਾਂ ਕਹਿ ਲਈਏ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪ ਦਿੱਤੀ ਜਾਏਗੀ। ਅਗਲੀ ਜਿਹੜੀ ਰਣਨੀਤੀ ਕੀ ਫਿਰ ਉਹ ਜਥੇਦਾਰ ਸਾਹਿਬ ਲੈਣਗੇ ਜਾਂ ਫਿਰ ਇਹ ਪੰਜ ਮੈਂਬਰੀ ਕਮੇਟੀ ਇਹ ਜਿਹੜੇ ਅਗਲੇ ਕਦਮ ਇਸ ਤਰ੍ਹਾਂ ਹੀ ਵਧਾਉਂਦੀ ਰਹੇਗੀ? ਖੈਰ, ਅਜਿਹੀ ਸਾਰੀ ਇਹ ਚਰਚਾ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਇਹ ਪਹਿਲਾ ਸਵਾਲ ਕਿ ਪੰਜ ਮੈਂਬਰੀ ਕਮੇਟੀ ਦਾ ਇਰਾਦਾ ਕੀ ਹੈ? ਕੀ ਉਹ ਸਾਰੀ ਭਰਤੀ ਜਿਹੜੀ ਦਾਅਵਾ ਕਰ ਕਰ ਰਹੀ ਕਰ ਰਹੇ ਹੈ ਕਿ ਲੱਖਾਂ ਦੇ ਵਿੱਚ ਹੋ ਗਈ, ਹੁਣ ਪੋਰਟਲ ਮੁਹਿੰਮ ਛੇੜ ਛੇੜ ਦਿੱਤਾ ਗਿਆ ਹੈ, ਇਹ ਭਰਤੀ ਆਪਣੇ ਕੋਲ ਰੱਖਣਗੇ ਅੱਗੇ ਕੋਈ ਆਪਣਾ ਸਿਆਸੀ ਮਹਾਜ ਵਧਾਉਣ ਵਾਸਤੇ, ਜਾਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਭਰਤੀ ਸੌਂਪ ਦੇਣਗੇ ਕਿ ਉਹ ਅਗਲਾ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਲਵੇਗਾ? ਜੀ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਅਜਿਹਾ ਸਾਰਾ ਉਪਜ ਰਿਹਾ ਮਾਮਲਾ?
ਭਿੰਡਰ ਸਾਹਿਬ, ਦੇਖੋ, ਕਿਸੇ ਵੀ ਪਾਰਟੀ ਦੀ ਜਦੋਂ ਪੁਨਰ ਸੁਰਜੀਤੀ ਲਈ ਜਾਂ ਭਰਤੀ ਦੀ ਮੁਹਿੰਮ ਚੱਲਦੀ ਹੈ ਤਾਂ ਉਹਦੇ ਬਾਕਾਇਦਾ ਤੌਰ ਤੇ ਇੱਕ ਨਿਸ਼ਚਿਤਤਾ ਹੁੰਦਾ ਹੀ ਆ ਵੀ ਉਸ ਤੋਂ ਬਾਅਦ ਪਾਰਟੀ ਦਾ ਜਿਹੜਾ ਸਟਰਕਚਰ ਬਣਾਇਆ ਜਾਣਾ, ਢਾਂਚਾ ਬਣਾਇਆ ਜਾਣਾ, ਉਹ ਕਿਸ ਰੂਪ ਦੇ ਵਿੱਚ ਬਣਾਇਆ ਜਾਣਾ, ਇਹ ਸਾਰਾ ਕੁਝ ਤਾਂ ਨਿਸ਼ਚਿਤ ਹੋਏਗਾ ਹੀ ਨਾ। ਹੁਣ ਸ਼੍ਰੋਮਣੀ ਅਕਾਲੀ ਦਲ ਮੇਨ ਸਟ੍ਰੀਮ ਨੇ ਤਾਂ ਆਪਦਾ ਜਿਹੜਾ ਪ੍ਰੋਸੈਸ ਸੀ ਉਹ ਸਾਰਾ ਪੂਰਾ ਕਰਕੇ ਉਹਨਾਂ ਨੇ ਅਮਲ 'ਚ ਲਿਆ ਕੇ ਉਹਨਾਂ ਨੇ ਆਪਣੀ ਪਾਰਟੀ ਦਾ ਜਥੇਬੰਦਕ ਢਾਂਚਾ ਬਣਾ ਲਿਆ ਤੇ ਸਭ ਕੁਝ ਉਹ ਸੁਰਖਰੂ ਹੋ ਕੇ ਆਪਦਾ ਬੈਠੇ ਨੇ ਉਹ। ਬੇਸ਼ੱਕ ਉਹਨਾਂ ਦੀਆਂ ਸਰਗਰਮੀਆਂ, ਜਿਵੇਂ ਤੁਸੀਂ ਦੱਸਿਆ ਵੀ ਕੋਈ ਸਰਗਰਮੀਆਂ ਨਹੀਂ ਦਿਸ ਰਹੀਆਂ, ਸੁਖਬੀਰ ਸਿੰਘ ਬਾਦਲ ਵੀ ਇੱਥੇ ਵੀ ਹੈ ਕਿ ਜਾਂ ਵਿਦੇਸ਼ ਵਿੱਚ ਵੀ ਨੇ ਜਾਂ ਕਿੱਥੇ ਨੇ, ਕੀ ਹੈ, ਜਾਂ ਉਹ ਆਪਣੇ ਕਾਰੋਬਾਰ ਪ੍ਰਤੀ ਉਹ ਸੁਚੇਤ ਨੇ, ਕੀ ਦੇਖ ਰਹੇ ਨੇ। ਇਹ ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਉਹਨਾਂ ਦਾ ਮਸ਼ਵਰਾ ਕੀ ਹੈ। ਤੇ ਦੂਸਰੇ ਪਾਸੇ ਜਿਹੜੀ ਸੁਧਾਰ ਲਹਿਰ ਆਪਣੀ ਪੰਜ ਮੈਂਬਰੀ ਕਮੇਟੀ ਹੈ, ਜਿਹੜੀ ਕਿ ਪਹਿਲਾਂ ਸੱਤ ਮੈਂਬਰੀ ਸੀ, ਇਹਦੇ ਵਿੱਚੋਂ ਦੋ ਮੈਂਬਰ ਪਹਿਲਾਂ ਹੀ ਅਸਤੀਫਾ ਦੇ ਕੇ ਬਾਹਰ ਜਾ ਚੁੱਕੇ ਨੇ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕਹਿ ਕੇ ਆਪਣੀ ਭਰਤੀ ਕਰ ਰਹੇ ਨੇ। ਹੁਣ ਬਦਲਦੀਆਂ ਪ੍ਰਸਥਿਤੀਆਂ ਦੇ ਵਿੱਚ ਇਹ ਹੈ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਬਦਲੇ ਜਾ ਚੁੱਕੇ ਨੇ ਤੇ ਦੂਸਰੇ ਤਖਤਾਂ ਦੇ ਜਥੇਦਾਰ ਵੀ ਬਦਲੇ ਜਾ ਚੁੱਕੇ ਨੇ ਜਿਨ੍ਹਾਂ ਨੇ ਇਹ ਫੈਸਲੇ ਸੁਣਾਏ ਸੀ। ਫਿਰ ਹੁਣ ਇਹ ਸੋਚਣ ਵਾਲੀ ਗੱਲ ਇਹ ਹੈ ਵੀ ਇਹ ਲੱਖਾਂ ਦੀ ਜਿਹੜੀ ਭਰਤੀ ਕਰ ਰਹੇ ਨੇ, ਭਰਤੀ ਕਰਕੇ ਅਕਾਲ ਤਖਤ ਸਾਹਿਬ ਨੂੰ ਇਹ ਸਮਰਪਿਤ ਨੇ ਨਾ, ਫਿਰ ਉੱਥੇ ਜਾ ਕੇ ਆਪਣੀ ਇਹ ਚੋਣ ਕਰਨਗੇ। ਉਹਦੇ ਪ੍ਰਤੀ ਦੇਖਣ ਵਾਲੀ ਗੱਲ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਜਿਹੜੀ ਸੁਧਾਰ ਲਹਿਰ ਹੈ, ਇਹਦੇ ਪ੍ਰਤੀ ਸ਼੍ਰੀ ਅਕਾਲ ਤਖਤ ਸਾਹਿਬ ਕੀ ਨਿਰਦੇਸ਼ ਦਿੰਦੇ ਨੇ, ਮੌਜੂਦਾ ਜਥੇਦਾਰ ਸਾਹਿਬ ਕਿਸ ਤਰ੍ਹਾਂ ਇਹਨੂੰ ਦੇਖਣਗੇ ਜਾਂ ਕਿਸ ਤਰ੍ਹਾਂ ਦੀ ਇਹਦੇ ਬਾਰੇ ਵਿੱਚ ਕੀ ਰਾਏ ਬਣਦੀ ਹੈ। ਬੇਸ਼ੱਕ ਤਾਂ ਜਥੇਦਾਰ ਸਾਹਿਬ ਦੇ ਜਿਸ ਤਰ੍ਹਾਂ ਦੇ ਆਪਾਂ ਪਿਛਲੇ ਸਮੇਂ ਤੋਂ ਬਿਆਨ ਦੇਖ ਰਹੇ ਹਾਂ, ਉਹਨਾਂ ਨੇ ਇਹੋ ਕਿਹਾ ਕਿ ਏਕਤਾ ਹੋਣੀ ਚਾਹੀਦੀ ਹੈ ਤੇ ਦੂਸਰਾ ਸ਼੍ਰੀ ਅਕਾਲ ਤਖਤ ਸਾਹਿਬ ਕਿਸੇ ਇੱਕ ਧੜੇ ਲਈ ਜਾਂ ਇੱਕ ਪਾਰਟੀ ਲਈ ਨਹੀਂ, ਉਹ ਸਾਰਿਆਂ ਦੇ ਲਈ ਹੈਗਾ। ਫਿਰ ਉਸ ਸੰਦਰਭ ਦੇ ਵਿੱਚ ਇਹ ਭਰਤੀ ਦਾ ਕਿਸ ਤਰ੍ਹਾਂ ਦਾ ਮੂੰਹ ਮੁਹਾਂਦਰਾ ਹੋਏਗਾ, ਇਹ ਵੀ ਦੇਖਣ ਵਾਲੀ ਗੱਲ ਹੈ। ਪਰ ਜਿੱਥੋਂ ਤੱਕ ਇਹ ਪੰਜ ਮੈਂਬਰੀ ਕਮੇਟੀ ਹੈ, ਉਹ ਆਪਣੇ ਮਿਸ਼ਨ ਦੇ ਵਿੱਚ ਲੱਗੇ ਹੋਏ ਨੇ। ਉਹਨਾਂ ਨੂੰ ਅਸਲ ਦੇ ਵਿੱਚ ਆਪਣੀ ਸਰਵਾਈਵਲ ਦੇ ਲਈ, ਆਪਣੀ ਹੋਂਦ ਦੇ ਲਈ ਇਹ ਲਾਜ਼ਮੀ ਹੈ, ਇਸ ਤਰ੍ਹਾਂ ਦਾ ਜਿਹੜਾ ਹੈਗਾ ਇਹ ਕਵਾਇਦ ਕਰਨੀ ਹੀ ਪੈਣੀ ਹੈ। ਅਗਰ ਉਹ ਜੇ ਜੇਕਰ ਉਹ ਬੈਠ ਜਾਂਦੇ ਨੇ ਤਾਂ ਉਹ ਬਿਲਕੁਲ ਸਾਈਡ ਲਾਈਨ ਤੇ ਹੋ ਜਾਣਗੇ। ਵੈਸੇ ਹੀ ਉਹਨਾਂ ਨੇ ਮੇਨ ਸਟਰੀਮ ਚੋਂ ਬਾਹਰ ਉਹਨਾਂ ਨੇ ਕਰ ਦਿੱਤਾ ਹੈ, ਮੇਨ ਸਟਰੀਮ ਦੇ ਉੱਪਰ ਉਹਨਾਂ ਦਾ ਕਬਜ਼ਾ, ਉਹਨਾਂ ਪਾਸ ਦਫ਼ਤਰ ਹੈ, ਉਹਨਾਂ ਪਾਸ ਚੋਣ ਨਿਸ਼ਾਨ ਹੈ, ਉਹਨਾਂ ਪਾਸ ਰਜਿਸਟ੍ਰੇਸ਼ਨ ਹੈ, ਉਹਨਾਂ ਨੇ ਆਪਣਾ ਪ੍ਰੋਸੈਸ ਪੂਰਾ ਕਰ ਲਿਆ ਸਾਰਾ ਕੁਛ। ਉਹਨਾਂ ਪਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹੈ ਤੇ ਉਹ ਉਹ ਉਸ ਸੰਦਰਭ ਦੇ ਵਿੱਚ ਤਾਂ ਉਹ ਇੱਕ ਪੱਖ ਤੋਂ ਕਾਫੀ ਅੱਗੇ ਨੇ, ਬਹੁਤ ਅੱਗੇ ਨੇ। ਉਹਨਾਂ ਨਾਲ ਇਹਨਾਂ ਦਾ ਹਾਲੇ ਕੰਪੀਟ ਕਿਸ ਤਰ੍ਹਾਂ ਕਰਨਗੇ, ਉਹਦੇ ਲਈ ਇਹ ਹੈ ਵੀ ਆਪਣੀ ਹੋਂਦ ਬਣਾਉਣ ਦੇ ਲਈ ਇਹਨਾਂ ਨੂੰ ਜ਼ਰੂਰ ਹੈ ਇਸ ਤਰ੍ਹਾਂ ਸਰਗਰਮ ਰਹਿਣਾ ਪਵੇਗਾ। ਤੇ ਬੇਸ਼ੱਕ ਅੱਜ ਦੀ ਡੇਟ ਦੇ ਵਿੱਚ ਇਹਨਾਂ ਨੇ ਜੂਨ ਦੀ ਇੱਕ ਡੇਟ ਵੀ ਨਿਸ਼ਚਿਤ ਕੀਤੀ ਹੈ ਕਿ ਇੰਨੀ ਜੂਨ ਤੱਕ ਸਾਡੀ ਇਹ ਭਰਤੀ ਮੁਕੰਮਲ, ਹੋ ਜਾਵੇਗੀ।
ਅਠਾਰਾਂ ਜੂਨ। ਹੂੰ
ਹੁਣ ਉਸ ਤੋਂ ਬਾਅਦ ਫਿਰ ਇਹ ਚੋਣ ਵੀ ਕਰਾਉਣੀ ਪੈਣੀ ਹੈ, ਉਹਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੀ ਜਾਣਾ ਪਏਗਾ। ਫਿਰ ਉਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਕਿਸ ਤਰ੍ਹਾਂ ਦੀ ਡਾਇਰੈਕਸ਼ਨ ਦਿੰਦੇ ਨੇ, ਉਹ ਉਹ ਤੋਂ ਬਾਅਦ ਹੀ ਇਹ ਨਿਸ਼ਚਿਤ ਹੋਏਗਾ, ਜਾਂ ਕੀ ਫਿਰ ਸੱਤ ਮੈਂਬਰੀ ਕਮੇਟੀ ਬਣ ਜਾਂਦੀ ਹੈ, ਜਾਂ ਧਾਮੀ ਸਾਹਿਬ ਫਿਰ ਇਹ ਇਸ ਸਰਗਰਮੀ ਦੇ ਵਿੱਚ ਆ ਜਾਂਦੇ ਨੇ ਵੀ ਲਿਆਓ ਇੱਥੇ ਸਾਰੀ ਭਰਤੀ, ਇੱਥੇ ਆਪਾਂ ਇਹਨਾਂ ਨੂੰ ਦੇਈਏ।
ਹੂੰ ਹੂੰ
ਇਹ ਇਹਦੇ ਵਿੱਚ ਕਿਉਂਕਿ ਸਿਆਸਤ ਦੇ ਵਿੱਚ ਕੋਈ ਕੋਈ ਕਿਸੇ ਦਾ ਸਕਾ ਨਹੀਂ ਤੇ ਸਿਆਸਤ ਦੇ ਵਿੱਚ ਬੜੇ ਗੇਮ ਖੇਡੀ ਜਾਂਦੀ ਹੈ। ਜਿਸ ਤਰ੍ਹਾਂ ਕਿ ਧਾਮੀ ਸਾਹਿਬ ਦਾ ਆਪਾਂ ਪਿਛਲਾ ਵੀ ਦੇਖ ਲਈਏ ਤੇ ਉਹਨਾਂ ਨੇ ਆਪਣਾ ਅਸਤੀਫਾ ਦੇ ਕੇ ਘਰ ਬੈਠ ਗਏ ਸੀ, ਪਰੰਤੂ ਉਸ ਤੋਂ ਬਾਅਦ ਕਾਰਜਕਾਰਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਨੇ ਜਥੇਦਾਰਾਂ ਨੂੰ ਵੀ ਘਰੇ ਤੋਰਤਾ ਤੇ ਨਵੀਂ ਜਥੇਦਾਰ ਨਿਯੁਕਤ ਕਰ ਦਿੱਤੇ ਤੇ ਨਵੀਂ ਲੀਹ ਤੇ ਪੈ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਚੋਣ ਵੀ ਹੋ ਗਈ ਤੇ ਸਾਰਾ ਕੁਝ ਉਹਨਾਂ ਨੇ ਨਿਸ਼ਚਿਤ ਕਰ ਲਿਆ। ਇਹਦੇ ਚੋਂ ਇਹ ਵੀ ਹੋ ਸਕਦਾ ਵੀ ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਫੇਰ ਦੁਬਾਰਾ ਆ ਕੇ ਸੱਤ ਮੈਂਬਰੀ ਕਮੇਟੀ ਦੇ ਵਿੱਚ ਇਸ
ਹੂੰ ਬਿਲਕੁਲ ਬਿਲਕੁਲ। ਥੋੜ੍ਹਾ ਜਿਹਾ ਮੈਂ ਥੋੜ੍ਹਾ ਜਿਹਾ ਵਿੱਚ ਲੈ ਰਿਹਾ ਡਾਕਟਰ ਸਾਹਿਬ ਕਿ ਇਹ ਹੋ ਨਹੀਂ ਸਕਦਾ। ਇਹ ਗੱਲ ਭਿਣਕ ਵੀ ਹੈ ਇੱਕ ਸਾਹਮਣੇ ਪਿਛਲੇ ਸਮੇਂ ਆਈ ਸੀ, ਉੱਠੀ ਸੀ, ਇਹ ਤੁਰੀ ਹੋਈ ਹੈ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਸ ਸੰਬੰਧੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੋਈ ਆਦੇਸ਼ ਅਗਲੇ ਸਮੇਂ ਆ ਸਕਦਾ ਕਿ ਉਹ ਸੱਤ ਮੈਂਬਰੀ ਕਮੇਟੀ ਸਰਗਰਮ ਹੋਈ। ਫਿਰ ਜੇਕਰ ਸਰਗਰਮ ਹੁੰਦੀ ਹੈ ਤਾਂ ਉਹਦੇ ਕਨਵੀਨ ਜਿਹੜਾ ਕਨਵੀਨਰ ਨੇ ਨੈਚੁਰਲੀ ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ। ਪਰ ਸਵਾਲ ਫਿਰ ਕਿ ਜਿਹੜੀ ਇਹ ਹੁਣ ਪੰਜ ਮੈਂਬਰੀ ਕਮੇਟੀ ਦਾਅਵਾ ਕਰਦੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿ ਉਹਨਾਂ ਵੱਲੋਂ ਗਠਿਤ ਹੈ, ਪਰ ਜਦੋਂ ਕਿ ਸਾਰੀ ਭਰਤੀ ਕੰਪਲੀਟ ਕਰ ਲੈਂਦੇ ਆ, ਮੰਨ ਲਓ ਕਿ ਅੱਜ ਜਿਹੜਾ ਇਹਨਾਂ ਨੇ ਪੋਰਟਲ ਜਾਰੀ ਕੀਤਾ ਹੈ ਦੇਸ਼ ਵਿਦੇਸ਼ ਦੇ ਲੋਕਾਂ ਲਈ, ਬਾਹਰਲੇ ਲੋਕਾਂ ਲਈ ਜਿਹੜੇ ਬਾਹਰ ਬੈਠੇ ਨੇ ਪੰਜਾਬੀ ਸਿੱਖ, ਵੱਡੀ ਗਿਣਤੀ ਦੇ ਵਿੱਚ ਲੱਖਾਂ ਦੀ ਤਾਦਾਦ ਇਹ ਭਰਤੀ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਹੈ, ਪਰ ਇਸ ਭਰਤੀ ਦਾ ਭਵਿੱਖ ਕੀ ਹੈ? ਸਵਾਲ ਇਹੀ ਹੈ ਕਿ ਕਿ ਜੇਕਰ ਇਹਦੇ ਉੱਤੇ ਆਪ ਇਹ ਕੋਈ ਪ੍ਰਧਾਨ, ਕੋਈ ਜਥੇਬੰਦਕ ਢਾਂਚਾ ਖੜ੍ਹਾ ਕਰਨ ਲੱਗ ਪਏ, ਅਜਿਹੀ ਕੋਸ਼ਿਸ਼ ਕੀਤੀ, ਤਾਂ ਫਿਰ ਇਹ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋਣਗੇ, ਇਹ ਇਹ ਭਗੌੜੇ ਮੰਨੇ ਜਾਣਗੇ, ਕਿਉਂਕਿ ਅਕਾਲ ਤਖਤ ਸਾਹਿਬ ਦੀ ਹਦਾਇਤ ਹੈ ਕਿ ਭਰਤੀ ਕਰੋ, ਫਿਰ ਇਹਨਾਂ ਨੇ ਭਰਤੀ ਕਰਕੇ ਅਕਾਲ ਤਖਤ ਸਾਹਿਬ ਨੂੰ ਸੌਂਪਣੀ ਹੈ ਨਾ, ਜਿਹੜਾ ਇਹਨਾਂ ਕੋਲ ਆਦੇਸ਼ ਆਇਆ, ਕਿਉਂਕਿ ਹੋਰ ਇਸ ਕੋਈ ਵੱਖਰੀ ਤਰ੍ਹਾਂ ਦਾ ਕੋਈ ਆਦੇਸ਼ ਨਹੀਂ, ਆਦੇਸ਼ ਸਿਰਫ ਸੱਤ ਮੈਂਬਰੀ ਕਮੇਟੀ ਨੂੰ ਹੈ। ਚਲੋ ਮੰਨ ਲਓ ਹਾਲੀ ਹੁਣ ਜਿਹੜੇ ਦੋ ਮੈਂਬਰ ਨੇ ਉਹ ਅਸਤੀਫਾ ਦੇ ਕੇ ਬਾਹਰ ਨੇ, ਪਰੰਤੂ ਉਹਨਾਂ ਦੇ ਅਸਤੀਫੇ ਬਾਰੇ ਹਾਲੇ ਹਾਲੇ ਸੱਤ ਸੌ ਪੰਜ ਹੈ, ਕਿਸੇ ਨੇ ਕੋਈ ਉਹ ਪ੍ਰਮਾਣ ਪ੍ਰਵਾਨ ਨਹੀਂ ਹੋਇਆ, ਕਿਸੇ ਪੋਜੀਸ਼ਨ ਦੇ ਵਿੱਚ ਨੇ ਉਹ ਅਸਤੀਫੇ ਕਿੱਥੇ ਖੜ੍ਹੇ ਹੈ, ਕਿਸੇ ਵੇਲੇ ਵੀ ਇਹ ਅਜਿਹੀ ਤਰ੍ਹਾਂ ਵੱਖਰੀ ਤਰ੍ਹਾਂ ਦੀ ਸਰਗਰਮੀ ਵੇਖਣ ਨੂੰ ਮਿਲ ਸਕਦੀ ਹੈ। ਪਰ ਸਵਾਲ ਹੈ ਕਿ ਫਿਰ ਇਹ ਜਿਹੜੀ ਲੱਖਾਂ ਦੀ ਭਰਤੀ ਦਾ ਭਵਿੱਖ ਕੀ ਹੈ ਕਿ ਜੇਕਰ ਅਕਾਲ ਤਖਤ ਨੂੰ ਨਹੀਂ ਸੌਂਪਣਗੇ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਭਰਤੀ ਦਾ ਸਾਰਾ ਬਿਊਰਾ ਨਹੀਂ ਸੌਂਪਣਗੇ, ਤਾਂ ਫਿਰ ਇਹ ਉਹ ਅਕਾਲ ਤਖਤ ਸਾਹਿਬ ਦੀ ਨਜ਼ਰ ਦੇ ਵਿੱਚ ਇਹ ਭਗੌੜੇ ਮੰਨੇ ਜਾਣਗੇ। ਬੜਾ ਪੇਚੀਦਾ ਸਵਾਲ ਹੈ ਡਾਕਟਰ ਸਾਹਿਬ, ਧਾਰਮਿਕ ਲਿਹਾਜ਼ ਉੱਤੇ, ਸਿਆਸੀ ਲਿਹਾਜ਼ ਉੱਤੇ। ਹਾਲਾਂਕਿ ਮੀਰੀ ਪੀਰੀ ਦੇ ਦੋ ਨਿਸ਼ਾਨ ਤਾਂ ਝੂਲਦੇ ਹੈ, ਪਰ ਕਈ ਵਾਰ ਸਿੱਖ ਬੜੇ ਕਸੂਤੇ ਫਸਦੇ ਰਹੇ ਆ ਪਿਛਲੇ ਸਮੇਂ ਵੀ, ਹੁਣ ਵੀ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖਿਆ ਜਾਵੇ ਤਾਂ ਦੇਖੋ, ਸ਼੍ਰੋਮਣੀ ਅਕਾਲੀ ਦਲ ਮੇਨ ਸਟ੍ਰੀਮ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੁਧਾਰ ਲਹਿਰ ਹੈ, ਇਹਨਾਂ ਦੇ ਕੋਈ ਸਿਧਾਂਤਕ ਮਤਭੇਦ ਨਹੀਂ ਹੈਗੇ ਆਪਸੀ, ਜਿਹੜਾ ਕੋਈ ਕਿਸੇ ਖਾਸ ਮਿਸ਼ਨ ਦੇ ਉੱਪਰ ਨਹੀਂ। ਇਹਨਾਂ ਦਾ ਵੀ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਚੋਣ ਲੜਨਾ ਅਤੇ ਆਪਣੇ ਉਸੇ ਨਿਸ਼ਾਨੇ ਦੇ ਉੱਪਰ ਆਪਣੀ ਸੱਤਾ ਨੂੰ ਪ੍ਰਾਪਤ ਕਰਨ ਦਾ, ਤੇ ਇਵੇਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਦਾ, ਤੇ ਇਸ ਤੋਂ ਪਹਿਲਾਂ ਵੀ ਇਹ ਇਕੱਠੇ ਰਹੇ ਨੇ, ਪੂਰੀ ਤਰ੍ਹਾਂ ਸੱਤਾ ਦਾ ਸੁੱਖ ਮਾਣਿਆ, ਪੂਰੀ ਤਰ੍ਹਾਂ ਇਕੱਠੇ ਰਹੇ ਨੇ। ਤੇ ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਪਿਛਲੇ ਇਤਿਹਾਸ ਤੇ ਵੀ ਨਜ਼ਰ ਮਾਰੀਏ ਤਾਂ ਇਸ ਤਰ੍ਹਾਂ ਦੀਆਂ ਕਈ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਫੁੱਟਾਂ ਪਈਆਂ ਨੇ, ਮਾਸਟਰ ਤਾਰਾ ਸਿੰਘ ਜੀ ਵੇਲੇ, ਸੰਤ ਫਤਿਹ ਸਿੰਘ ਵੇਲੇ, ਤੇ ਉਸ ਤੋਂ ਬਾਅਦ ਜਿਵੇਂ ਕਿ ਉੱਨੀ ਸੌ ਚੁਰਾਨਵੇਂ ਦੇ ਵਿੱਚ ਬਾਦਲ ਸਾਹਿਬ ਨੇ ਵੇਲੇ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਦੂਸਰੇ ਸਾਰੇ ਦਲ ਭੰਗ ਕਰਕੇ ਅੰਮ੍ਰਿਤਸਰ ਅਕਾਲੀ ਦਲ ਬਣਾਇਆ ਸੀ, ਪਰੰਤੂ ਉਹਦੇ ਵਿੱਚੋਂ ਜਿਹੜੇ ਹਾਰਡ ਲਾਈਨਰ ਸੀ, ਗਰਮ ਦਲੀਏ, ਉਹ ਉਹ ਅੰਮ੍ਰਿਤਸਰ ਦੇ ਅਕਾਲੀ ਦਲ ਦੇ ਵਿੱਚ ਰਹਿ ਗਏ ਸੀ ਤੇ ਬਾਕੀ ਦਲ ਸਾਰੇ ਇਕੱਠੇ ਹੋ ਕੇ ਇਹਨਾਂ ਨੇ ਆਪਣਾ ਸ਼੍ਰੋਮਣੀ ਅਕਾਲੀ ਦਲ ਨੇ ਚੋਣਾਂ ਲੜੀਆਂ ਤੇ ਉਸ ਤੋਂ ਬਾਅਦ ਸਤਾਨਵੇਂ ਦੇ ਵਿੱਚ ਆਪਣੀ ਸਰਕਾਰ ਬਣਾਈ, ਸੱਤ ਦੇ ਵਿੱਚ ਬਣਾਈ, ਬਾਰਾਂ ਦੇ ਵਿੱਚ ਆਪਣੀ ਸਰਕਾਰ ਬਣਾਈ।
ਜੀ ਜੀ ਜੀ
ਇਸ ਤਰ੍ਹਾਂ ਰਾਜ ਸੱਤਾ ਦੇ ਉੱਪਰ ਰਹੇ ਨੇ, ਸਾਰੇ ਇਕੱਠੇ ਰਹੇ ਨੇ। ਪਹਿਲਾਂ ਬੇਸ਼ੱਕ ਇਹਨਾਂ ਦੇ ਵਿੱਚ ਬੜੇ ਵਖਰੇਵੇਂ ਸੀ, ਬਹੁਤ ਆਪਸੀ ਭੱਜ ਦੌੜ ਸੀ, ਭੰਨ ਤੋੜ ਸੀ, ਆਪਸੀ ਇੱਕ ਦੂਸਰੇ ਨੂੰ ਬੜਾ ਭੰਡਦੇ ਸਨ, ਪਰੰਤੂ ਹੁਣ ਵੀ ਲੱਗੇ ਹੀ ਰਿਹਾ, ਕਿਉਂਕਿ ਇਹਨਾਂ ਦਾ ਮਿਸ਼ਨ ਇਹੋ ਹੀ ਹੈ ਕਿ ਸਾਰੇ ਇਕੱਠੇ ਇਹ ਇਕੱਠੇ ਹੋਣਗੇ ਆਪਸੀ, ਇਹਨਾਂ ਦਾ ਕੋਈ ਇਸ ਤਰ੍ਹਾਂ ਦਾ ਵੱਡਾ ਸਿਧਾਂਤਕ ਮਤਭੇਦ ਨਹੀਂ ਹੈ। ਇਹ ਆਪਣੀ
ਨਹੀਂ ਡਾਕਟਰ ਸਾਹਿਬ, ਇਹ ਇਕੱਠੇ ਆਪ ਨਹੀਂ ਹੋਣਗੇ, ਕਦੋਂ ਹੋਣਗੇ ਇਹੀ ਸਵਾਲ ਹੈ ਜੀ।
ਇਹ ਭਿੰਡਰ ਸਾਹਿਬ ਦੇਖੋ, ਜਿਉਂ-ਜਿਉਂ ਪ੍ਰਸਥਿਤੀਆਂ ਬਦਲ ਰਹੀਆਂ ਨੇ, ਜਿਉਂ-ਜਿਉਂ ਸਮਾਂ ਆਏਗਾ, ਉਸ ਮੁਤਾਬਕ ਇਹਨਾਂ ਨੂੰ ਆਪਣੇ ਆਪ ਇਹ ਇਕੱਠਾ ਹੋਣਾ ਪਏਗਾ।
ਪਰ ਫਿਲਹਾਲ ਜਿਹੜੀ ਅੱਡੋ ਪਾੜ ਦੀ ਡਾਕਟਰ ਸਾਹਿਬ, ਪਰ ਫਿਲਹਾਲ ਜਿਹੜੀ ਲਕੀਰ ਬੜੀ ਡੂੰਘੀ ਹੋ ਰਹੀ ਆਪਸ ਦੇ ਵਿੱਚ, ਬੜੇ ਵੱਡੇ ਪੱਧਰ ਉੱਤੇ ਜਿਹੜੇ ਦਿਸ਼ਾਵਾਂ ਨੇ ਉਹ ਚੇਂਜ ਨੇ ਅਤੇ ਬੜੀ ਸਪੀਡ ਦੇ ਨਾਲ ਦੋਨੇ ਧਿਰਾਂ ਅੱਗੇ ਵਧ ਰਹੀਆਂ ਨੇ।
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਜੇ ਸ਼੍ਰੀ
ਭਾਵੇਂ ਕਿ ਹੁਣ ਇੰਨੀ ਦਿਨੀ ਜੇਕਰ ਦੇਖੀਏ ਓਵਰਆਲ ਮੀਡੀਆ ਸਰਗਰਮੀਆਂ ਦੇ ਵਿੱਚ ਤਾਂ ਉਹ ਸੁਧਾਰ ਧਿਰ ਵਾਲੇ ਅੱਗੇ ਹੈ, ਮੇਨ ਸਟਰੀਮ ਇੰਨੀ ਦਿਨੀ ਸਾਇਲੈਂਟ ਹੈ, ਕਿਸੇ ਵੱਡੀ ਮਾਰ ਹੇਠ ਹੋ ਸਕਦੀ ਹੈ। ਸੁਖਬੀਰ ਸਿੰਘ ਬਾਦਲ ਦਾ ਕੋਈ ਕੀ ਅਗਲੇ ਸਮੇਂ ਮੋਟਿਵ ਕੀ ਹੈ ਕਿ ਉਹਨਾਂ ਦੀ ਰਪੋਸ਼ ਹੋਣ ਪਿੱਛੇ ਕੀ ਰਾਜ ਹੈ, ਕਿਹੜੀ ਸਰਗਰਮੀ ਦੇ ਵਿੱਚ ਨੇ, ਕੀ ਉਹ ਪਰਿਵਾਰਕ ਰੁਝੇਵੇਂ ਦੇ ਵਿੱਚ ਨੇ ਜਾਂ ਸਿਆਸੀ ਮਹਾਜ ਦੇ ਵਿੱਚ ਨੇ, ਉਹ ਗੱਲ ਕਿਸੇ ਅਗਲੇ ਸਮੇਂ ਖੁੱਲ੍ਹ ਕੇ ਸਾਹਮਣੇ ਆ ਸਕਦੀ ਹੈ। ਪਰ ਜਿਹੜੀ ਪੰਜ ਮੈਂਬਰੀ ਕਮੇਟੀ ਵੱਲੋਂ ਅੱਜ ਪੋਰਟਲ ਜਾਰੀ ਕੀਤਾ ਗਿਆ ਨਵੀਂ ਭਰਤੀ ਸੰਬੰਧੀ, ਚੰਡੀਗੜ੍ਹ ਪ੍ਰੈਸ ਕਲੱਬ ਕਲੱਬ ਦੇ ਵਿੱਚ ਬੈਠਕ ਹੋਈ ਹੈ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਨੁਮਾਇੰਦੇ ਸਾਰਿਆਂ ਨੇ, ਉਹਦੇ ਵਿੱਚ ਸਪਸ਼ਟ ਨਹੀਂ ਇਹ ਗੱਲ ਕਰ ਸਕੇ, ਹਾਲਾਂਕਿ ਮੀਡੀਆ ਵੱਲੋਂ ਸਵਾਲ ਉੱਠਿਆ ਜ਼ਰੂਰ ਕਿ ਫਿਰ ਇਹ ਜਿਹੜੀ ਭਰਤੀ ਤੁਸੀਂ ਕਰਕੇ ਇਹ ਕਿਹਨੂੰ ਸੌਂਪੋਗੇ, ਕੀ ਅਕਾਲ ਤਖਤ ਸਾਹਿਬ ਨੂੰ ਸੌਂਪੋਗੇ? ਪਰ ਸਵਾਲ ਇਸ ਤਰ੍ਹਾਂ ਦਾ ਸੀ ਕਿ ਅਸੀਂ ਕਾਨੂੰਨੀ ਰਾਏ ਲਵਾਂਗੇ, ਕਾਨੂੰਨੀ ਚਾਰਾਜੋਈ ਕਰਾਂਗੇ, ਕਿਸ ਤਰ੍ਹਾਂ ਦਾ ਅੱਗੇ ਵਧਣਾ, ਪਰ ਸਵਾਲ ਉਹ ਅਸਪਸ਼ਟ ਸੀਗਾ। ਕਹਿੰਦਾ ਭਾਵ ਕਿ ਸਿੱਧਾ ਸਪਸ਼ਟ ਨਹੀਂ ਸੀ ਕਿ ਅੱਗੇ ਕੀ ਕਰਨਾ ਹੈ। ਕਹਿੰਦਾ ਭਾਵ ਕਿ ਭਵਿੱਖ ਉੱਤੇ ਸਵਾਲ ਵਾਕਈ ਆਪਣੇ ਆਪ ਦੇ ਵਿੱਚ ਸਟੈਂਡ ਕਰਦਾ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ ਦੇਖੋ, ਸਿਧਾਂਤਕ ਜੇਕਰ ਵਖਰੇਵਾਂ ਹੁੰਦਾ, ਜਿਵੇਂ ਸਿਧਾਂਤਕ ਪੱਖ ਦੇ ਉੱਪਰ ਆਪਾਂ ਇੱਕ ਲਾਈਨ ਹੁੰਦੀ ਹੈ ਕਿ ਪਾਰਟੀ, ਜਿਵੇਂ ਕਿ ਅੰਮ੍ਰਿਤਸਰ ਅਕਾਲੀ ਦਲ ਦੀ ਆਪਣੀ ਇੱਕ ਵੱਖਰੀ ਲਾਈਨ ਹੈ, ਉਹ ਆਪਣੇ ਉਸ ਇਸ਼ੂ ਦੇ ਉੱਪਰ ਖੜੇ ਨੇ। ਇਵੇਂ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਅਕਾਲੀ ਦਲ ਜਿਹੜਾ ਉਹ ਬਣਾ ਰਹੇ ਨੇ, ਜਿਹਦੀ ਉਹ ਭਰਤੀ ਕਰ, ਉਹਨਾਂ ਦੀ ਵੀ ਆਪਣੀ ਵੱਖਰੀ ਲਾਈਨ ਹੈ, ਉਹਨਾਂ ਦੇ ਆਪਣੇ ਸਿਧਾਂਤ ਨੇ, ਉਹਨਾਂ ਦੇ
ਭਾਈ ਰਣਜੀਤ ਸਿੰਘ ਵੱਲੋਂ ਵੀ ਭਰਤੀ ਵੱਢੀ ਜਾ ਰਹੀ ਹੈ। ਬਿਲਕੁਲ
ਬਿਲਕੁਲ ਇਸੇ ਤਰ੍ਹਾਂ ਜਿਹੜੇ ਇਹ ਹੈਗੇ, ਪਰੰਤੂ ਇਹ ਜਿਹੜੇ ਸੁਧਾਰ ਲਹਿਰ ਦਾ ਇਹਨਾਂ ਦਾ ਕੋਈ ਇਸ ਤਰ੍ਹਾਂ ਦਾ ਵਖਰੇਵਾਂ ਨਹੀਂ ਹੈ ਕਿ ਬਈ ਇਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਗਾਈਡਲਾਈਨਸ ਜੋ ਇਹਨਾਂ ਦੀਆਂ ਚੱਲ ਰਹੀਆਂ ਨੇ ਉਹਨਾਂ ਤੋਂ ਵੱਖਰਾ ਹੋ ਕੇ ਕੋਈ ਇਸ ਤਰ੍ਹਾਂ ਦਾ ਕੋਈ ਪੈਂਤੜਾ ਲੈਣਗੇ। ਦੂਸਰੀ ਗੱਲ, ਇਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, ਆਪਣੇ ਆਪ ਨੂੰ ਕਹਿ ਰਹੇ ਨੇ, ਪਰੰਤੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬ ਸੀ ਉਹ ਬਦਲ ਚੁੱਕੇ ਨੇ, ਨਵੇਂ ਜਥੇਦਾਰ ਆ ਚੁੱਕੇ ਨੇ। ਹੁਣ ਇਹ ਵੀ ਹੋ ਸਕਦੀ ਹੈ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਦੇ ਲਈ ਆਦੇਸ਼ ਕਰ ਸਕਦੇ ਨੇ ਤੇ ਇਹਦੇ ਲਈ ਲਾਜ਼ਮੀ ਹੈਗਾ ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਉਹਦੇ ਵਿੱਚ ਉਹ ਸਰਗਰਮ ਹੋ ਕੇ ਕਨਵੀਨਰ ਨੇ, ਉਹ ਮੀਟਿੰਗ ਬੁਲਾਉਣਗੇ ਤੇ ਮੀਟਿੰਗ ਦੇ ਵਿੱਚ ਉਹ ਇਹ ਇਹੋ ਹੀ ਕਹਿ ਸਕਦੇ ਨੇ ਵੀ ਜਿਹੜੀ ਭਰਤੀ ਹੋਈ ਹੈ ਲਿਆਓ ਅਕਾਲ ਤਖਤ ਸਾਹਿਬ ਦੇ ਉੱਪਰ ਇਕੱਠੇ ਕਰਦੇ ਆ, ਤੇ ਉਧਰੋਂ ਉਹਨਾਂ ਨੂੰ ਲਿਆ ਕੇ ਇਹਦੇ ਵਿੱਚੋਂ ਇਹੀ ਹੋਏਗਾ ਨਾ ਇਹਨਾਂ ਦਾ ਆਪਸੀ ਜਿਹੜਾ ਫਿਰ ਇਹਨਾਂ ਦੀ ਮੇਲ ਜੋਲ ਹੋ ਸਕਦਾ, ਆਪਸੀ ਇਹਨਾਂ ਦਾ ਮਿਲਣ ਹੋ ਸਕਦਾ, ਆਪਸੀ ਇਹਨਾਂ ਨੂੰ ਜੇ ਜੋ ਵੀ ਹੈ ਜਿਸ ਤਰ੍ਹਾਂ ਦਾ ਬਈ ਜੇਕਰ ਇਹਨਾਂ ਦੀ ਭਰਤੀ ਇੰਨੀ ਬਹੁਤ ਜ਼ਿਆਦਾ ਵਾਫਰ ਭਰਤੀ ਹੋ ਚੁੱਕੀ ਹੈ ਤਾਂ ਇਹਨਾਂ ਨੂੰ ਉਹਨਾਂ ਦਾ ਬਣਦਾ ਹਿੱਸਾ ਦੇ ਦੇਣਗੇ।
ਏਕਾ ਕਰੋ। ਹੂੰ
ਇਸ ਤਰ੍ਹਾਂ ਦੀ ਤਾਂ ਕੋਈ ਪ੍ਰਸਥਿਤੀ ਹੈ ਨਹੀਂ ਜਿਵੇਂ ਕਿ ਉੱਨੀ ਸੌ ਛਿਆਸੀ ਦੇ ਵਿੱਚ ਹੋਇਆ ਸੀਗਾ, ਜਦੋਂ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਆਪਣਾ ਆਪਣਾ ਉਹਨਾਂ ਨੇ ਅਸਤੀਫਾ ਸ਼੍ਰੋਮਣੀ ਕਮੇਟੀ ਤੋਂ ਦੇ ਦਿੱਤਾ ਸੀਗਾ।
ਹੂੰ
ਜਦੋਂ ਕਿ ਸਰਦਾਰ ਸੁਰਜੀਤ ਸਿੰਘ ਬਰਨਾਲਾ ਦੀ ਸਰਕਾਰ ਸੀ, ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ ਤੇ ਲੋਕਾਂ ਦੇ ਵਿੱਚ ਆਪ ਮੁਹਾਰੇ ਐਡਾ ਇਕੱਠ ਸੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਿਹੜਾ ਕਿ ਜਿਸ ਨੂੰ ਸਰਬੱਤ ਖਾਲਸਾ ਵੀ ਕਿਹਾ ਜਾਂਦਾ, ਉੱਥੇ ਬਾਕਾਇਦਾ ਤੌਰ ਤੇ ਜਥੇਦਾਰਾਂ ਦੀ ਚੋਣ ਵੀ ਹੋਈ ਸੀ ਅਤੇ ਕਾਰ ਸੇਵਾ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਕਿ ਸਰਕਾਰ ਨੇ, ਕੇਂਦਰ ਸਰਕਾਰ ਨੇ, ਇੰਦਰਾ ਗਾਂਧੀ ਦੀ ਸਰਕਾਰ ਨੇ ਬਾਬਾ ਸੰਤਾ ਸਿੰਘ ਤੋਂ ਕਰਵਾਈ ਸੀ, ਉਸ ਨੂੰ ਨਕਾਰ ਕੇ ਦੁਬਾਰਾ ਅਕਾਲ ਤਖਤ ਸਾਹਿਬ ਦੀ ਉਸਾਰੀ ਦੇ ਲਈ ਕਾਰਵਾਈ ਸ਼ੁਰੂ ਕੀਤੀ ਗਈ ਸੀ। ਇਸ ਤਰ੍ਹਾਂ ਦਾ ਹਾਲੇ ਕੋਈ ਇਹ ਇਹਨਾਂ ਦੇ ਵਿੱਚ ਇਸ ਤਰ੍ਹਾਂ ਦਾ ਫੇੜ ਕੋਈ ਨਹੀਂ ਹੈ ਤੇ ਨਾ ਹੀ ਕੋਈ ਇਸ ਤਰ੍ਹਾਂ ਦਾ ਇਹਦੇ ਵਿੱਚੋਂ ਸੰਭਾਵਨਾਵਾਂ ਇਹੋ ਹੀ ਲੱਗਦੀਆਂ ਨੇ ਕਿ ਆਪਣਾ ਹੋਂਦ ਦੇ ਲਈ, ਆਪਣੀ ਸਰਵਾਈਵਲ ਦੇ ਲਈ ਆਪਣਾ ਜਿੰਨਾ ਦਿਖਾਉਣਗੇ। ਦੂਸਰੇ ਪਾਸੇ ਜਿਵੇਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਹ ਆਪਣੇ ਸਾਇਲੈਂਟ ਨੇ, ਉਹਨਾਂ ਨੇ ਇਹ ਦੇਖ ਲਿਆ ਵੀ ਆਪਣੀ ਸ਼ਕਤੀ ਨੂੰ ਹਾਲੇ ਬਚਾ ਕੇ ਰੱਖੋ। ਉਹ ਆਪਣੀ ਉਹਨਾਂ ਨੇ ਜੋ ਕਾਰਜ ਕਰਨੇ ਸੀ, ਜਿਸ ਤਰ੍ਹਾਂ ਦਾ ਉਹਨਾਂ ਨੇ ਆਪਣਾ ਕਵਾਇਦ ਕਰਨੀ ਸੀ, ਉਹ ਸਾਰੀ ਕਰ ਚੁੱਕੇ ਨੇ। ਉਹ ਉਸ ਕਰਕੇ ਉਹ ਹਾਲਾਂ ਇਹਨਾਂ ਨੂੰ ਦੇਖ ਰਹੇ ਨੇ, ਦੇਖਣਗੇ ਤੇ ਇਹ ਆਪੋ ਆਪਣੀ ਵੱਧ ਤੋਂ ਵੱਧ ਇਹੋ ਹੀ ਹੈ ਨਾ, ਜੇ ਵੀ ਏਡੀ ਭਰਤੀ ਹੈ ਤਾਂ ਉੱਥੇ ਦਿਖਾਉਣਗੇ ਤਾਂ ਉਹ ਕਹਿਣਗੇ ਵੀ ਆਓ ਤੁਸੀਂ ਏਕਾ ਕਰੋ, ਤੁਹਾਡੇ 'ਚ ਫਰਕ ਕੀ ਹੈ। ਜਾਂ ਫਿਰ ਇਸ ਤਰ੍ਹਾਂ ਦੀ ਇਹਨਾਂ ਦੀ ਕੋਈ ਲੱਗ ਨਹੀਂ ਰਹੀ ਵੀ ਕੋਈ ਆਪਣੀ ਲੀਡਰਸ਼ਿਪ ਵੱਖਰੀ ਦੇਣਗੇ ਜਾਂ ਆਪਣਾ ਢਾਂਚਾ ਵੱਖਰਾ ਖੜਾ ਕਰਕੇ ਬਿਲਕੁਲ ਨਵਾਂ ਅਕਾਲੀ ਦਲ ਬਣਾਉਣਗੇ, ਇਸ ਤਰ੍ਹਾਂ ਦੀ ਇਹਨਾਂ ਦਾ ਵੀ ਕੋਈ ਨਜ਼ਰੀਆ ਨਹੀਂ ਹੈ।
ਹੂੰ ਹਾਂ, ਸਵਾਲ ਡਾਕਟਰ ਸਾਹਿਬ ਇਹੀ ਸਵਾਲ ਉੱਥੇ ਫਿਰ ਉੱਥੇ ਆਣ ਖੜਦਾ ਹੈ ਜਿੱਥੇ ਤੁਸੀਂ ਇਹ ਲਿਆਂਦੀ ਹੈ ਕਹਾਣੀ ਸਾਰੀ, ਕਿ ਜੇਕਰ ਆਪਣਾ ਢਾਂਚਾ ਖੜਾ ਕਰਨਗੇ, ਆਪਣਾ ਜਥੇਬੰਦਕ ਢਾਂਚਾ ਬਣਾਉਣਗੇ, ਤਾਂ ਫਿਰ ਅਕਾਲ ਤਖਤ ਸਾਹਿਬ ਤੋਂ ਇਹ ਮੁਨਕਰ ਹੋਣਗੇ, ਭਗੌੜੇ ਇਹ ਮੰਨੇ ਜਾਣਗੇ। ਹਾਲਾਂਕਿ ਇਹ ਦੂਜੀ ਧਿਰ ਨੂੰ, ਆਪਣੇ ਸ਼ਰੀਕਾਂ ਨੂੰ ਇੰਨੀ ਦਿਨੀ ਭਗੌੜਾ ਕਰਾਰ ਦੇ ਰਹੇ ਹੈ। ਇਹ ਟੇਢਾ ਜਿਹਾ ਮੇਢਾ ਜਿਹਾ ਮਸਲਾ ਬਣਦਾ ਲੱਗਦਾ ਅਗਲੇ ਸਮੇਂ ਜੀ।
ਹਾਂ ਭਿੰਡਰ ਸਾਹਿਬ, ਇਹੋ ਹੀ ਹੈ ਨਾ, ਜਿਸ ਤਰ੍ਹਾਂ ਕਿ ਅਕਾਲੀ ਦਲ ਦੇ ਵਿੱਚ ਇਸ ਤਰ੍ਹਾਂ ਦੇ ਕ੍ਰਾਈਸਿਸ ਆਉਂਦੇ ਰਹੇ ਨੇਗੇ, ਜਿਵੇਂ ਆਪਸੀ ਟੁੱਟ ਭੱਜ ਹੁੰਦੀ ਰਹੀ ਹੈ। ਜਥੇਦਾਰ ਜਗਦੇਵ ਸਿੰਘ ਤਲਵੰਡੀ ਤੇ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਤੇ ਲੌਂਗੋਵਾਲ ਸਾਹਿਬ ਇੱਕ ਪਾਸੇ ਹੋਏ ਸਨ, ਉਸ ਵੇਲੇ ਵੀ ਤਾਂ ਇਸ ਤਰ੍ਹਾਂ ਦੇ ਟੁੱਟ ਭੱਜ ਹੋਈ ਸੀ ਤੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਹੋਰੀ ਬਾਦਲ ਸਾਹਿਬ ਨੂੰ ਸਜ਼ਾ ਲਵਾਉਣ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੇ ਸਨ, ਪਰੰਤੂ ਉਲਟਾ ਜਥੇਦਾਰ ਜਗਦੇਵ ਸਿੰਘ ਤਲਵੰਡੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਲੱਗੀ ਸੀ। ਇਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਤਾਂ ਪਿਛਲੇ ਸਮੇਂ ਦੇ ਵਿੱਚ ਹੁੰਦੀਆਂ ਰਹੀਆਂ ਨੇ। ਇਸ ਦਾ ਇਹਨਾਂ ਲੀਡਰਸ਼ਿਪ ਨੂੰ ਵੀ ਸਾਰੀ ਨੂੰ ਗਿਆਨ ਹੈ ਤੇ ਇਸ ਕਰਕੇ ਇਹ ਆਪਣਾ ਬਚਾਓ ਵੀ ਚਾਹ ਰਹੇ ਨੇ ਤੇ ਨਾਲ ਹੀ ਆਪਣੀ ਸਰਗਰਮੀ ਵੀ ਜਾਰੀ ਰੱਖਣਾ ਚਾਹ ਰਹੇ ਨੇ, ਤਾਂ ਜੋ ਇਹ ਨਾ ਹੋਵੇ ਕਿ ਬਿਲਕੁਲ ਹੀ ਇਹ ਹਾਰ ਹੁੱਟ ਕੇ ਇੱਕ ਪਾਸੇ ਚਲੇ ਗਏ ਤੇ ਹਾਸ਼ੀਏ ਤੇ ਬਿਲਕੁਲ ਹੀ ਧੱਕੇ ਜਾਣ।
ਹੂੰ
ਇਸ ਲਈ ਆਪਣੀ ਹੋਂਦ ਨੂੰ ਬਚਾਉਣ ਦੇ ਲਈ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਣੀ ਪੈਂਠ ਨੂੰ ਬਣਾਉਣ ਦੇ ਲਈ ਇਸ ਤਰ੍ਹਾਂ ਦੀਆਂ ਸਰਗਰਮੀਆਂ ਲਾਜ਼ਮੀ ਚੱਲਦੀਆਂ ਰਹਿਣਗੀਆਂ।
ਹੂੰ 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 ਪਰ ਇੰਨੀ ਦਿਨੀ ਸੁਧਾਰ ਧਿਰ ਕਾਫੀ ਸਰਗਰਮ ਭੂਮਿਕਾ ਦੇ ਵਿੱਚ ਹੈ, ਵੱਡੀ ਸਰਗਰਮੀ ਵੇਖਣ ਨੂੰ ਮਿਲ ਰਹੀ ਹੈ ਸਿਆਸੀ ਪੱਧਰ ਉੱਤੇ, ਫਿਜ਼ੀਕਲ ਪੱਧਰ ਉੱਤੇ ਵੱਡੀਆਂ ਰੈਲੀਆਂ। ਪਿਛਲੇ ਸਮੇਂ ਮੋਗੇ ਦੇ ਵਿੱਚ ਇੱਕ ਪ੍ਰਭਾਵਸ਼ਾਲੀ ਰੈਲੀ ਹੋਈ। ਹੁਣ ਜਿਹੜਾ ਹਲਕਾ ਪੱਧਰ ਦੀਆਂ ਰੈਲੀਆਂ, ਜਿਹੜੀਆਂ ਨਾਭਾ ਹਲਕੇ ਦੀ ਮੱਲੇਵਾਲ ਵੱਡੇ ਪੱਧਰ ਉੱਤੇ ਕੀਤੀ ਜਾ ਰਹੀ ਹੈ। ਕਹਿੰਦਾ ਭਾਵ ਕਿ ਸਰਗਰਮੀਆਂ ਪੱਖੋਂ ਸੁਧਾਰ ਧਿਰ ਦੇ ਕਦਮ ਅੱਗੇ ਇੰਨੀ ਦਿਨੀ ਵੇਖੇ ਜਾ ਸਕਦੇ ਹੈ। ਸੁਧਾਰ ਧਿਰ ਦੇ ਇੱਕ ਵੱਡੇ ਆਗੂ ਦਾ ਇਹ ਵੀ ਕਹਿਣਾ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਘਰੇ ਬਿਠਾ ਦਿੱਤਾ। ਹਾਲਾਂਕਿ ਸੁਖਬੀਰ ਸਿੰਘ ਬਾਦਲ ਬਾਰੇ ਹਾਲੇ ਜਿਹੜੀ ਹੈ ਕਨਸੋ ਹੈ ਕਿ ਸ਼ਾਇਦ ਵਿਦੇਸ਼ ਨੇ, ਕਿਉਂਕਿ ਪਿਛਲੇ ਸਮੇਂ ਉਹ ਉਹਨਾਂ ਦੀਆਂ ਦੋ ਤਿੰਨ ਗੇੜੇ ਜਿਹੜੇ ਵੱਖ-ਵੱਖ ਮੁਲਕਾਂ ਦੇ ਵਿੱਚ ਲੱਗੇ ਹੈ। ਪਰ ਸੁਧਾਰ ਧਿਰ ਦਾ ਜ਼ਰੂਰ ਇਹ ਦਾਅਵਾ ਅੱਜ ਵੇਖਣ ਨੂੰ ਮਿਲਿਆ ਕਿ ਸਾਡੀਆਂ ਸਰਗਰਮੀਆਂ ਤੇ ਸੁਖਬੀਰ ਸਿੰਘ ਬਾਦਲ ਦੀਆਂ ਸਰਗਰਮੀਆਂ ਨੂੰ ਤੁਸੀਂ ਤੋਲ ਕੇ ਦੇਖੋ, ਅਸੀਂ ਬਹੁਤ ਅੱਗੇ ਲੰਘ ਗਏ ਹਾਂ। ਬਹੁਤ ਵੱਡੀ ਲੀਡਰਸ਼ਿਪ ਨੇ ਸਾਡੇ ਨਾਲ ਜਿਹੜੀ ਗਲਵੱਕੜੀ ਪਾ ਲਈ। ਅਗਲੇ ਸਮੇਂ ਅਸੀਂ ਵੱਡੇ ਜਿਹੜੇ ਧਮਾਕੇ ਕਰਨੇ ਆ। ਅੱਜ ਵੀ ਜਿੱਥੇ ਪੰਜ ਮੈਂਬਰੀ ਕਮੇਟੀ ਦੀ ਬੈਠਕ ਪਹਿਲਾਂ ਹੋਈ ਤੇ ਫਿਰ ਸ੍ਰੀ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਲੱਬ ਦੇ ਵਿੱਚ ਪੰਜ ਮੈਂਬਰੀ ਕਮੇਟੀ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਆਪ ਨਵੇਂ ਪੋਰਟਲ ਬਾਰੇ ਦੱਸਿਆ ਗਿਆ, ਤੇ ਇਸ ਤੋਂ ਤੁਰੰਤ ਬਾਅਦ ਸੁਧਾਰ ਧਿਰ ਦੀ ਸੀਨੀਅਰ ਲੀਡਰਸ਼ਿਪ ਇਨਕਲੂਡ ਪੰਜ ਮੈਂਬਰੀ ਕਮੇਟੀ ਦੀ ਬੈਠਕ ਜਿਹੜੀ ਬੈਠਕ ਹੁਣ ਜਦੋਂ ਆਪਾਂ ਪ੍ਰੋਗਰਾਮ ਡਾਕਟਰ ਸਾਹਿਬ ਕਰ ਰਹੇ ਹਾਂ ਤਾਂ ਉਹ ਚੰਡੀਗੜ੍ਹ ਦੇ ਵਿੱਚ ਚੱਲ ਰਹੀ ਹੈ। ਅੱਜ ਵੀ ਕੋਈ ਹੋਰ ਵੱਡਾ ਫੈਸਲਾ, ਕੋਈ ਵੱਡਾ ਪ੍ਰੋਗਰਾਮ ਜਿਹੜੀ ਹੈ ਸੁਧਾਰ ਧਿਰ ਦੀ ਲੀਡਰਸ਼ਿਪ ਵੱਲੋਂ ਅੱਗੇ ਆ ਸਕਦਾ ਹੈ। ਜੀ ਡਾਕਟਰ ਸਾਹਿਬ, ਕੀ ਸੁਖਬੀਰ ਸਿੰਘ ਬਾਦਲ ਕੀ ਸੁਖਬੀਰ ਸਿੰਘ ਬਾਦਲ ਵਾਕਈ ਘਰੇ ਬੈਠ ਗਏ ਹੈ?
ਭਿੰਡਰ ਸਾਹਿਬ, ਦੇਖਿਆ ਜਾਵੇ ਤਾਂ ਜਿਵੇਂ ਸ਼੍ਰੋਮਣੀ
ਮੰਨਦੇ ਆਪਾਂ ਜੀ?
ਭਿੰਡਰ ਸਾਹਿਬ, ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਦੌਰਾਨ ਜਦੋਂ ਕਿ Punjab ਦੇ ਵਿੱਚ ਦੋ ਪਾਰਟੀਆਂ ਸੀ, ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ, ਉਦੋਂ ਅਕਾਲੀ ਦਲ ਦੀ ਬੜੀ ਸਰਗਰਮੀ ਦੇਖਣ ਨੂੰ ਮਿਲਦੀ ਸੀ, ਆਪਣੀ ਆਪੋਜੀਸ਼ਨ ਦਾ ਜਿਹੜਾ ਰੋਲ ਸੀ, ਭੂਮਿਕਾ ਨੂੰ ਅਦਾ ਕਰਦੇ ਸਨ। ਪਰੰਤੂ ਹੁਣ ਉਹ ਦੋ ਹਜ਼ਾਰ ਸਤਾਰਾਂ ਤੋਂ ਸੱਤਾ ਤੋਂ ਬਾਹਰ ਨੇ, ਇਹਨਾਂ ਦੀਆਂ ਸਰਗਰਮੀਆਂ ਕੋਈ ਇਸ ਤਰ੍ਹਾਂ ਦੀ ਰਾਜਸੀ ਸਰਗਰਮੀ ਨਹੀਂ ਚੱਲ ਰਹੀ, ਆਪਸੀ ਭੇੜ ਦੇ ਵਿੱਚ ਹੀ ਫਸੇ ਹੋਏ ਨੇ, ਉਸ ਦੇ ਵਿੱਚ ਹੀ ਇਹਨਾਂ ਦਾ ਜਿਹੜੀ ਸ਼ਕਤੀ ਨਸ਼ਟ ਹੋ ਰਹੀ ਹੈ ਕਿ ਚਾਹੇ ਸੁਧਾਰ ਲਹਿਰ ਹੈ ਚਾਹੇ ਸ਼੍ਰੋਮਣੀ ਅਕਾਲੀ ਦਲ ਹੈ। ਇਹਨਾਂ ਵੱਲੋਂ ਇਸ ਤਰ੍ਹਾਂ ਦਾ Punjab ਦੇ ਵਿੱਚ ਜਿਸ ਤਰ੍ਹਾਂ ਦੇ ਆਪਾਂ ਜੇ ਦੇਖਿਆ ਜਾਵੇ ਅਜੋਕੇ ਸਮੇਂ ਦੇ ਵਿੱਚ ਕਿੰਨੀਆਂ ਪਰਿਸਥਿਤੀਆਂ, ਕਿੰਨੇ ਕਿਸ ਤਰ੍ਹਾਂ ਦੀਆਂ ਮਸਲੇ ਉੱਭਰ ਕੇ ਸਾਹਮਣੇ ਆਏ ਨੇ, ਨਸ਼ਿਆਂ ਬਾਰੇ ਆ ਰਿਹਾ, ਪੁਲਿਸ ਜਾਤੀਆਂ ਬਾਰੇ ਆ ਰਿਹਾ, ਪਾਣੀਆਂ ਦੇ ਮਸਲਾ ਹੈ, Punjab ਦੇ ਪਾਣੀਆਂ ਦਾ ਕਿੱਡਾ ਕੁਛ ਹੈ, ਇਹਦੇ ਬਾਰੇ ਅਕਾਲੀ ਦਲ ਬਿਲਕੁਲ ਹੀ ਬਾਹਰ ਹੈ।
ਹੂੰ ਹੂੰ ਖੈਰ, ਇੰਨੀ ਦਿਨੀ ਪਾਣੀਆਂ ਦੇ ਮਸਲੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁਦ ਹੀ ਮੋਢਿਆਂ ਤੇ ਡਾਂਗ ਧਰੀ ਹੋਈ ਹੈ।
ਇਹ
ਬੀਬੀਐਮਬੀ ਨਾਲ ਪੰਗਾ ਹੈ, ਕੇਂਦਰ ਨਾਲ ਪੰਗਾ, ਹਰਿਆਣੇ ਨਾਲ, ਦਿੱਲੀ ਨਾਲ, ਰਾਜਸਥਾਨ ਨਾਲ। ਖੈਰ, ਵਿਧਾਨ ਸਭਾ ਦੇ ਵਿੱਚ ਜਿਹੜਾ ਪਿਛਲੇ ਸਮੇਂ ਜਿਹੜਾ ਸਪੈਸ਼ਲ ਇਜਲਾਸ ਹੁੰਦਾ ਹੈ ਪਾਣੀਆਂ ਉੱਤੇ, ਤਾਂ Punjab ਵੱਡੇ ਪੱਧਰ ਉੱਤੇ ਕੁਰਲਾਇਆ, ਉਹਨਾਂ ਨੇ ਵੱਡੇ ਪੱਧਰ ਉੱਤੇ ਇੱਕ ਚੀਕ ਚਿਹਾੜਾ ਕੀਤਾ ਕਿ ਸਾਡੇ ਪਾਣੀਆਂ ਉੱਤੇ ਡਾਕਾ ਹੈ। ਪਰ ਵੱਡੀ ਗੱਲ ਹੈ ਕਿ ਪਿਛਲੇ ਸਮੇਂ ਜਿਹੜੀ ਸਿਆਸਤ ਵੱਖਰੇ ਰੂਪ ਦੇ ਵਿੱਚ ਵੇਖਣ ਨੂੰ ਮਿਲਦੀ ਸੀ ਸਰੋਂ ਪਾਣੀਆਂ ਨੂੰ ਲੈ ਕੇ, ਇੰਨੀ ਦਿਨੀ ਬੜੀ ਸਟਰੋਂਗ ਪੋਜੀਸ਼ਨ ਦੇ ਵਿੱਚ ਹੈ Punjab, ਖਾਸ ਕਰਕੇ Punjab ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਦੂਜੇ ਬੰਨੇ Punjab ਦੇ ਵਿੱਚ ਨਸ਼ਿਆਂ ਨੂੰ ਲੈ ਕੇ ਜਿੱਥੇ ਇੱਕ ਨਸ਼ਿਆਂ ਦੇ ਵਿਰੁੱਧ ਯੁੱਧ ਹੈ ਤੇ ਨਾਲ ਸ਼ਰਾਬ ਕਾਂਡ ਜਿਹੜਾ ਮਜੀਠੀਏ ਹੁੰਦਾ ਉਹਦੇ ਉੱਤੇ ਵੱਡੇ ਪੱਧਰ ਉੱਤੇ ਸਿਆਸਤ ਭਖੀ ਹੋਈ ਹੈ। ਸੁਨੀਲ ਜਾਖੜ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸਟੇਟ ਪ੍ਰੈਜ਼ੀਡੈਂਟ ਨੇ, ਪਿਛਲੇ ਸਮੇਂ ਉਹ ਜਦੋਂ ਆਲ ਪਾਰਟੀ ਦੀ ਬੈਠਕ ਦੇ ਵਿੱਚ ਉਹਨਾਂ ਦੀ ਸਰਗਰਮੀ ਵੇਖਣ ਨੂੰ ਮਿਲੀ ਜਾਂ ਥੋੜ੍ਹਾ ਚਿਰ ਪਹਿਲਾਂ ਵਿੱਚ ਵਿਚਾਲੇ ਉਹ ਸਾਇਲੈਂਟ ਰਹੇ, ਅੱਜ ਫਿਰ ਉਹ ਇੱਕ ਵੱਡਾ ਵਫਦ ਲੈ ਕੇ ਗਵਰਨਰ Punjab ਨੂੰ ਮਿਲਦੇ ਹੈ ਤੇ ਉਸ ਕਾਂਡ ਦੀ ਜਿਹੜੀ ਸੀਬੀਆਈ ਜਾਂਚ ਦੀ ਮੰਗ ਵੀ ਕਰਦੇ ਆ। ਕਹਿਣ ਦਾ ਭਾਵ ਕਿ ਬਾਕੀ ਸਰਗਰਮੀਆਂ ਜਿਹੜੀਆਂ ਬਾਕੀ ਅਕਾਲੀ ਦਲ ਨਾਲੋਂ ਵੱਖਰੀਆਂ ਸਰਗਰਮੀਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਦੀ ਸਰਗਰਮੀ ਅੱਗੇ ਵੱਧਦੀ ਆਪਾਂ ਵੇਖ ਸਕਦੇ ਹਾਂ। ਜਿਉਂ-ਜਿਉਂ ਜਿਮਨੀ ਚੋਣ ਪਿੜ ਲੁਧਿਆਣੇ ਦਾ ਸਾਹਮਣੇ ਆ ਰਿਹਾ ਤਾਂ ਸਰਗਰਮੀਆਂ ਵੀ ਸਿਆਸੀ ਪੱਧਰ 'ਤੇ ਵੇਖੀਆਂ ਜਾ ਰਹੀਆਂ ਨੇ। ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਤੇ ਖੁਦ ਉਹ ਪਿਛਲੇ ਸਮੇਂ ਸਰਗਰਮ ਸਿਆਸਤ ਦੇ ਵਿੱਚ ਵੇਖੇ ਗਏ ਤੇ ਨਾਲ ਰਵਨੀਤ ਸਿੰਘ ਬਿੱਟੂ ਦੀਆਂ Punjab ਨੂੰ ਲੈ ਕੇ ਵੱਡੀਆਂ ਜਿਹੜੀਆਂ ਕੋਸ਼ਿਸ਼ਾਂ ਹੋਈਆਂ, ਪ੍ਰਧਾਨ ਮੰਤਰੀ ਤੱਕ ਬੈਠਕ ਹੋਈ, ਅਜਿਹਾ ਸਾਰਾ ਕੁਝ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ ਜਿਸ ਤਰ੍ਹਾਂ ਦੂਸਰੀਆਂ ਪਾਰਟੀਆਂ ਨੇ, ਕਾਂਗਰਸ ਪਾਰਟੀ ਵੀ ਆਪਣੀ ਸਰਗਰਮੀ ਕਰ ਰਹੀ ਹੈ, ਭਾਰਤੀ ਜਨਤਾ ਪਾਰਟੀ ਜਿਵੇਂ ਪੂਰੀ ਤਰ੍ਹਾਂ ਜਿੱਥੋਂ ਦੀ ਇਹਦੀ ਲੀਡਰਸ਼ਿਪ ਪੂਰੀ ਤਰ੍ਹਾਂ ਸਰਗਰਮੀ ਦੇ ਨਾਲ ਕਾਰਜਸ਼ੀਲ ਹੈ, ਪਰੰਤੂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਬਿਲਕੁਲ ਸਾਇਲੈਂਟ ਹੈ। ਇਹ ਇਹ ਦੂਸਰੀ ਗੱਲ ਇਹ ਹੈ ਵੀ ਗੁਆਂਢੀ ਮੁਲਕ ਦੇ ਨਾਲ ਇੰਨੀ ਤਣਾਅਮਈ ਸਥਿਤੀ ਹੈ, ਜਿਹਦੇ ਵਿੱਚ ਗੁਆਂਢੀ ਮੁਲਕ ਦੇ ਨਾਲ ਜਿਹੜੀ ਤਣਾਅਮਈ ਸਥਿਤੀ ਹੈ, ਬਾਰਡਰ ਸਟੇਟ ਹੋਣ ਕਰਕੇ ਬਾਰਡਰ ਦੇ ਇਲਾਕੇ ਦੇ ਕਿਸਾਨਾਂ ਦੀਆਂ ਬੜੀਆਂ ਸਮੱਸਿਆਵਾਂ ਹੈਗੀਆਂ, ਲੋਕਾਂ ਦੀਆਂ ਬੜੀਆਂ ਸਮੱਸਿਆਵਾਂ ਹਨ, ਜਿਨ੍ਹਾਂ ਵੱਲ ਧਿਆਨ ਦੇਣ ਦੀ ਜ਼ਰੂਰਤ ਸੀ। ਪਰੰਤੂ ਇਸ ਬਾਰੇ ਵੀ ਜਦੋਂ ਕਿ ਇਹ ਰੀਜਨਲ ਪਾਰਟੀ ਬੜਾ ਵੱਡਾ ਅਹਿਮ ਭੂਮਿਕਾ ਅਦਾ ਕਰਦੀ ਸੀ, ਪਰੰਤੂ ਇਸ ਦੌਰ ਦੇ ਵਿੱਚ ਇਹਨਾਂ ਦੇ ਵੱਲੋਂ ਇਹ ਆਪੋ ਆਪਣੀ ਕਾਟੋ ਕਲੇਸ਼ ਦੇ ਵਿੱਚੋਂ ਹੀ ਨਹੀਂ ਨਿਕਲਿਆ ਜਾ ਰਿਹਾ ਤੇ ਇਹ ਵੀ ਇੱਕ ਵੱਖਰਿਆ ਇਸ਼ੂ ਹੈ ਜਿਹੜਾ ਕਿ ਲੋਕਾਂ ਨੂੰ ਗੰਭੀਰਤਾ ਦੇ ਨਾਲ ਸੋਚਣ ਦੇ ਲਈ ਮਜਬੂਰ ਕਰ ਰਿਹਾ। ਰਹੀ ਗੱਲ ਸੁਧਾਰ ਲਹਿਰ ਅਤੇ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਜਿਹੜੀ ਜਿਹੜਾ ਇਹਦਾ ਕਾਡਰ ਹੈ, ਜਿਹੜਾ ਇਹਨਾਂ ਦਾ ਪੌਕਟਾਂ ਨੇ, ਜਿਹੜੇ ਇਹਨਾਂ ਦੇ ਆਧਾਰ ਹੈ, ਜਿੱਥੋਂ ਇਹਨਾਂ ਨੂੰ ਵੋਟਾਂ ਮਿਲਣੀਆਂ ਨੇ, ਜਿਹੜਾ ਕੁਝ ਉਹ ਹੈ, ਉਹ ਇਹਨਾਂ ਦਾ ਦੋਨਾਂ ਦਾ ਹੀ ਕਾਮਨ ਹੈ, ਸਾਂਝਾ ਹੈ, ਤੇ ਉਹ ਉਹ ਉਸੇ ਤਰ੍ਹਾਂ ਦੀ ਲੀਡਰਸ਼ਿਪ ਆਪਣੀ ਸਰਗਰਮੀ ਕਰ ਰਹੀ ਹੈ।
ਹੂੰ
ਇਹਨਾਂ ਦੇ ਵਿੱਚੋਂ ਇੱਕ ਗੱਲ ਹੋਰ ਵੀ ਹੈ ਕਿ ਨਵੀਂ ਲੀਡਰਸ਼ਿਪ ਕੋਈ ਇਹ ਜ਼ਿਆਦਾ ਅੱਗੇ ਨਹੀਂ ਆ ਰਹੀ, ਨਾ ਹੀ ਯੂਥ ਦੇ ਵਿੱਚੋਂ, ਜਿਸ ਤਰ੍ਹਾਂ ਦੇ ਕਿ ਯੂਥ ਦੀ ਜਿਹੜੀਆਂ ਸਮੱਸਿਆਵਾਂ ਨੇ, ਅੱਜ ਜਿਹੜੀ ਸਭ ਤੋਂ ਵੱਡੀ ਭੂਮਿਕਾ ਅਦਾ ਕਰਦੀ ਹੈ ਕਿਸੇ ਵੀ ਦੇਸ਼ ਦੀ ਰਾਜਨੀਤੀ ਨੂੰ, ਕਿਸੇ ਵੀ ਦੇਸ਼ ਦੀ ਹੋਣੀ ਨੂੰ ਬਦਲਣ ਦੇ ਲਈ ਵਿਦਿਆਰਥੀਆਂ ਦੀ ਬੜੀ ਵੱਡੀ ਭੂਮਿਕਾ ਹੁੰਦੀ ਹੈ, ਨੌਜਵਾਨਾਂ ਦੀ ਵੱਡੀ ਭੂਮਿਕਾ ਹੁੰਦੀ ਹੈ। ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਤਰ੍ਹਾਂ ਦੀ ਹਾਲਾਂਕਿ ਦੇਖਣ ਨੂੰ ਨਹੀਂ ਮਿਲ ਰਹੀ। ਨਿਰਸੰਦੇਹ ਕਿਸੇ ਪਾਰਟੀ ਦੇ ਵਿੱਚ ਵੀ ਇਸ ਤਰ੍ਹਾਂ ਦੀ ਉਹ ਨਹੀਂ ਲੱਗ ਰਿਹਾ, ਪਰ ਫਿਰ ਵੀ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਇਹ ਹਰਾਵਲ ਦਸਤਾ ਹੁੰਦਾ ਸੀ ਜਿਹੜਾ ਕਿ ਕਿਸੇ ਵੇਲੇ ਚਾਹੇ ਯੂਥ ਵਿੰਗ ਸੀ, ਚਾਹੇ ਵਿਦਿਆਰਥੀ A I S S F we C, All India Sikh Student Federation ਸੀ, ਕਿਸੇ ਵੇਲੇ ਇਹ ਇਹਨਾਂ ਦੀ ਬੜੀ ਵੱਡੀ ਭੂਮਿਕਾ ਹੁੰਦੀ ਸੀ, ਪਰੰਤੂ ਇਹ ਸਭ ਕੁਝ ਸਾਇਲੈਂਟ ਨੇ ਤੇ ਯੂਥ ਦੇ ਵੱਲੋਂ ਇਸ ਤਰ੍ਹਾਂ ਦਾ ਉਦਾਸੀਨਤਾ ਧਾਰਨ ਕਰਨਾ ਇਹ ਵੀ ਇਹ ਵੀ ਇੱਕ ਨਿਰਾਸ਼ਾਜਨਕ ਪਹਿਲੂ ਹੈ। ਬੇਸ਼ੱਕ ਮੇਨ ਸਟ੍ਰੀਮ ਦੇ ਵਿੱਚ ਵੀ ਉਹੀ ਚਿਹਰੇ ਨੇ ਜਿਹੜੇ ਕਿ ਪਹਿਲਾਂ ਸੀ ਤੇ ਇੱਧਰ ਵੀ ਉਹ ਹੀ ਚਿਹਰੇ ਨੇ। ਨਵਾਂ ਚਿਹਰਾ ਕਿਹੜਾ ਆਇਆ ਵੀ ਜਿਹੜਾ ਕਿ ਬਿਲਕੁਲ ਕਰਿਸ਼ਮਾਈ ਢੰਗ ਦੇ ਨਾਲ ਲੋਕਾਂ ਨੂੰ ਇੱਕ ਇਸ ਤਰ੍ਹਾਂ ਦੀ ਇੱਕ ਲੀਡਰਸ਼ਿਪ ਪ੍ਰਦਾਨ ਕਰ ਸਕੇ ਤੇ ਦੱਸੇ ਵੀ ਅਸੀਂ ਆਹ ਕੁਛ ਕਰਾਂਗੇ। ਬੇਸ਼ੱਕ ਸੁਧਾਰ ਲਹਿਰ ਦੇ ਵਿੱਚ ਮਨਪ੍ਰੀਤ ਸਿੰਘ ਇਆਲੀ ਜਾਂ ਦੂਸਰੇ ਹੋਰ ਲੀਡਰ ਨੇ ਜਿਵੇਂ ਵਡਾਲਾ ਸਾਹਿਬ ਨੇ, ਇਹ ਠੀਕ ਹੈ, ਸਵੱਛ ਇਹਨਾਂ ਦਾ ਚਿਹਰੇ ਨੇਗੇ, ਸਵੱਛ ਉਹ ਹੈ, ਪਰ ਇਹ ਕਿੰਨੀ ਕੁ ਕਿੰਨੀ ਕੁ ਇਹ ਕਰਾਊਡ ਨੂੰ ਜਾਂ ਵੋਟਾਂ ਨੂੰ ਕਿੰਨਾ ਕੁ ਕੈਚ ਕਰ ਸਕਣਗੇ, ਕਿੰਨੀ ਕੁ ਲੋਕਾਂ ਦੀ ਉਹ ਲਾਮਬੰਦੀ ਦੇ ਵਿੱਚ ਕਿੱਡਾ ਕੁ ਪ੍ਰਭਾਵ ਪਾ ਸਕਣਗੇ, ਇਹ ਵੀ ਦੇਖਣ ਵਾਲੀ ਗੱਲ ਹੈ।
ਹੂੰ ਖੈਰ, ਜੇਕਰ ਦੇਖਿਆ ਜਾਵੇ ਸ਼੍ਰੋਮਣੀ ਅਕਾਲੀ ਦਲ ਦੇ ਗਲਿਆਰਿਆਂ ਦੇ ਵਿੱਚ ਤਾਂ ਪਿਛਲੇ ਸਮੇਂ ਜਿਹੜੀ ਸਿਆਸਤ ਵੱਡੇ ਪੱਧਰ ਉੱਤੇ ਭਖੀ ਹੋਈ ਸੀ, ਧਾਰਮਿਕ ਪੱਖ ਤੋਂ ਲੈ ਕੇ ਵੱਡੇ ਪੱਧਰ ਉੱਤੇ ਮੰਗ ਉੱਠ ਰਹੀ ਸੀ ਕਿ ਸਰਬੱਤ ਖਾਲਸਾ ਸੱਦਿਆ ਜਾਏ, ਜਥੇਦਾਰਾਂ ਦੀ ਨਿਯੁਕਤੀ ਸੇਵਾ ਜਿਹੜੀ ਹੈ ਮੁਕਤੀ ਸੰਬੰਧੀ ਕੋਈ ਵਿਧੀ ਵਿਧਾਨ ਪੱਕੀਜ ਢੰਗ ਨਾਲ ਬਣਨ, ਜਿਸ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰਾਇਆਂ ਵੀ ਮੰਗੀਆਂ ਹੋਈਆਂ ਨੇ, ਇੱਕ ਮਹੀਨਾ ਹੋਰ ਵਧਾ ਦਿੱਤਾ ਗਿਆ।
ਜੀ।
ਅਤੇ ਪਰ ਜਿਹੜੀ ਵੱਡਾ ਜੋਸ਼ ਸੀਗਾ ਸਰਬੱਤ ਖਾਲਸਾ ਸੱਦੇ ਜਾਣ ਦਾ, ਅਜਿਹੀਆਂ ਮੰਗਾਂ ਉਹ ਹੁਣ ਮੱਧਮ ਪੈ ਗਈਆਂ ਨੇ। ਸਿਆਸਤ ਹੌਲੀ ਹੌਲੀ ਭਾਵੇਂ ਗਰਮੀ ਵੱਧ ਰਹੀ ਹੈ, ਪਰੰਤੂ ਸਿਆਸਤ ਵੀ ਆਪਣੇ ਮਾਹੌਲ ਦੇ ਨਾਲ ਅੱਗੇ ਵੱਧ ਰਹੀ ਹੈ। ਵੇਖਣਾ ਹੋਵੇਗਾ ਕਿ ਜਿਮਨੀ ਚੋਣ ਪਿੜ ਤੱਕ Punjab ਦੀ ਸਿਆਸਤ ਕਿਸ ਤਰ੍ਹਾਂ ਦੀ ਜਿਹੜੀ ਹੈ ਉਹ ਆਪਣੀ ਰਣਨੀਤੀ ਤੈਅ ਕਰਦੀ ਹੈ।
ਜਿਹੜੇ ਆਗੂ ਇੰਨੀ ਦਿਨੀਂ ਕਹਿ ਸਕਦੇ ਹਾਂ ਕਿ ਰੂਪੋਸ਼ ਨੇ ਜਾਂ ਗਾਇਬ ਨੇ, ਉਹ ਵੀ ਅਗਲੇ ਦਿਨਾਂ ਸਰਗਰਮੀ ਦੇ ਵਿੱਚ ਹੋਣਗੇ। ਸਿਆਸਤ ਦਾ ਜਿਹੜਾ ਧੁਰਾ ਕਹਿੰਦਾ ਭਾਵ ਕਿ ਉਹ ਚੋਣ ਹੁੰਦਾ ਹੈ ਤੇ Punjab ਦੇ ਵਿੱਚ ਜਿਮਨੀ ਚੋਣ ਹੈ ਲੁਧਿਆਣਾ ਪੱਛਮੀ ਦੀ। ਅਗਲੀ ਨਜ਼ਰ ਲੁਧਿਆਣਾ ਪੱਛਮੀ ਵੱਲ ਜ਼ਰੂਰ ਟਿਕ ਸਕਦੀ ਹੈ, ਪਰ ਵੇਖਣਾ ਹੋਵੇਗਾ ਕਿ ਡਬਲ ਇੰਜਨ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਹੈ ਉੱਥੇ ਉਮੀਦਵਾਰ ਕਿਹੜਾ ਹੋਏਗਾ। ਵੱਡੇ ਪੱਧਰ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਹੁਣ ਤੱਕ ਭਾਰਤੀ ਜਨਤਾ ਪਾਰਟੀ ਵੱਲੋਂ ਹੀ ਉਮੀਦਵਾਰ ਹਾਲੇ ਤਾਈਂ ਅਨਾਉਂਸਮੈਂਟ ਉਹਦੀ ਨਹੀਂ ਹੋਈ, ਬਾਕੀ ਸਾਰੀਆਂ ਧਿਰਾਂ ਨੇ ਉੱਥੇ ਆਪੋ ਆਪਣੇ ਉਮੀਦਵਾਰ ਖੜ੍ਹੇ ਕੀਤੇ ਹੋਏ ਨੇ। ਖੈਰ, ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਸਾਡੇ ਨਾਲ ਦਰਸ਼ਕਾਂ ਨੂੰ ਦੱਸ ਦਈਏ ਸੁਨੇਹਿਆਂ ਨੂੰ ਕਿ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਐਡੀਟਰ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
e-Mission Punjabi.